ਦੋਸਤੋ, ਅੱਜ ਦੀ ਗੱਲਬਾਤ ਸਾਡੀ ਉਸ ਮੁੱਦੇ ਤੇ ਹੈ ਜੋ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਤੇ ਸਾਹਮਣੇ ਆ ਰਿਹਾ, ਬਿਲਕੁਲ ਸੱਚ ਵੀ ਹੈ, ਰਾਈਟ ਵੀ ਹੈ। ਤੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਇਹ ਕੁੜੀ ਆਪਣਾ ਪੇਪਰ ਦੇਣ ਗਈ ਸੀ, ਗੁਰਸਿੱਖ ਕੁੜੀ, ਉਸ ਨੂੰ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ। ਕਿਉਂ ਨਹੀਂ ਬੈਠਣ ਦਿੱਤਾ ਗਿਆ? ਕਿਉਂਕਿ ਉਸਨੇ ਇੱਕ ਕੜਾ ਪਾਇਆ ਹੋਇਆ ਸੀਗਾ ਤੇ ਦੂਜੀ ਗੱਲ ਉਸਨੇ ਕਿਰਪਾਨ ਪਾਈ ਹੋਈ ਸੀ, ਜਿਸ ਕਰਕੇ ਉਸਨੂੰ ਪੇਪਰ ਵਾਲੇ ਰੂਮ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ ਤੇ ਉਸਨੂੰ ਕਮਰੇ ਦੇ ਵਿੱਚੋਂ ਪਹਿਲਾਂ ਹੀ ਵਾਪਸ ਮੋੜ ਦਿੱਤਾ ਗਿਆ, ਜਿਸ ਕਰਕੇ ਉਸ ਕੁੜੀ ਦਾ ਮਨ ਇੰਨਾ ਜ਼ਿਆਦਾ ਦੁਖੀ ਹੋਇਆ, ਉਸਨੇ ਉਸਨੇ ਤਰਲੇ ਮਿੰਨਤਾਂ ਕੀਤੀਆਂ ਤੇ ਉਹ ਰੋਣ ਵੀ ਲੱਗੀ, ਪਰ ਉਸਦੀ ਕਿਸੇ ਵੀ ਇੱਕ ਵੀ ਬੰਦੇ ਨੇ ਨਹੀਂ ਸੁਣੀ। ਸਾਰਿਆਂ ਦੀ ਜ਼ਮੀਰ ਮਰ ਚੁੱਕੀ ਹੈ। ਇਹ ਇੱਕ ਵੱਡਾ ਸਵਾਲ ਖੜ੍ਹਾ ਹੁੰਦਾ। ਪਰ ਦੋਸਤੋ, ਇਹ ਸਾਰੀ ਵੀਡੀਓ ਵਿੱਚ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਜੇਕਰ ਤੁਸੀਂ ਦੇਖ ਰਹੇ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਤਾਂ ਜੋ ਤੁਹਾਡੇ ਤੱਕ ਨਵੀਂ ਤੋਂ ਨਵੀਂ ਅਪਡੇਟ ਹਰ ਰੋਜ਼ ਪਹੁੰਚਦੀ ਰਹੇ। ਨਮਸਕਾਰ ਦੀ ਅੱਜ ਦੀ ਵੀਡੀਓ ਦੇ ਵਿੱਚ ਦੋਸਤ, ਅੱਜ ਦੀ ਵੀਡੀਓ ਦਾ ਵਿਸ਼ਾ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਵੇਗਾ ਕਿ ਜੋ ਸਿੱਖ ਨੌਜਵਾਨ ਲੜਕੀ ਦੇ ਨਾਲ ਇਹ ਕਾਂਡ ਹੋਇਆ ਕਿ ਉਸ ਨੂੰ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ। ਕਿਉਂ? ਇੱਕ ਕੜੇ ਦੀ ਵਜ੍ਹਾ ਦੇ ਕਾਰਨ, ਕਿਰਪਾਨ ਦੇ ਕਾਰਨ, ਕਿਰਪਾਨ ਦੇ ਕਾਰਨ। ਜੇਕਰ ਅੱਗੇ ਵੀ ਇਸੇ ਤਰ੍ਹਾਂ ਹੁੰਦਾ ਰਿਹਾ ਤਾਂ ਇੱਕ ਵੱਡਾ ਸਵਾਲ ਖੜ੍ਹਾ ਹੁੰਦਾ ਕਿ ਸਾਡੇ ਜਿਹੜੇ ਸਿੱਖ ਨੌਜਵਾਨ ਹੈ ਕਿ ਉਹ ਅੰਮ੍ਰਿਤ ਨਾ ਛਕਣ, ਉਹ ਗਾਤਰਾ ਨਾ ਪਾਣ, ਉਹ ਕੜਾ ਨਾ ਪਾਣ, ਤਾਂ ਇਸ ਦਾ ਮਤਲਬ ਇਹ ਧਰਮ ਦੇ ਨਾਂ ਤੇ ਇੱਕ ਵੱਡਾ ਅਪਰਾਧ ਹੋ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਸਿੱਖ ਨੌਜਵਾਨ ਮੁੰਡੇ ਕੁੜੀਆਂ ਉਹ ਅੰਮ੍ਰਿਤ ਛਕਣਾ ਬਿਲਕੁਲ ਛੱਡ ਦੇਣਗੇ, ਕਿਉਂਕਿ ਉਹ ਸਰਕਾਰੀ ਨੌਕਰੀਆਂ ਚਾਹੁੰਦੇ। ਨੌਕਰੀਆਂ ਉਹਨਾਂ ਨੂੰ ਤਾਂ ਮਿਲਣੀਆਂ ਜੇਕਰ ਉਹ ਪੜ੍ਹ ਲਿਖਣਗੇ, ਪੜ੍ਹ ਲਿਖ ਕੇ ਪੇਪਰ ਦੇਣਗੇ, ਪਰ ਪੇਪਰ ਤਾਂ ਦੇਣਗੇ ਜੇਕਰ ਉਹਨਾਂ ਨੂੰ ਪੇਪਰ ਦੇ ਵਿੱਚ ਬੈਠਣ ਦਿੱਤਾ ਜਾਵੇਗਾ। ਜੇਕਰ ਉਹ ਇਸੇ ਤਰ੍ਹਾਂ ਵਾਪਸ ਮੁੜਦੇ ਰਹੇ ਕੜੇ ਦੀ ਵਜ੍ਹਾ ਦੇ ਕਾਰਨ ਜਾਂ ਫਿਰ ਕਿਰਪਾਨ ਦੀ ਵਜ੍ਹਾ ਦੇ ਕਾਰਨ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਪੱਗਾਂ ਨੂੰ ਵੀ ਖੁਲ੍ਹਾਉਣ ਦਾ ਕੋਈ ਐਸਾ ਦਿਨ ਆ ਜਾਵੇ ਕਿ ਕਹਿ ਦਿੱਤਾ ਜਾਵੇ ਪੱਗਾਂ ਵੀ ਖੋਲ੍ਹੋ, ਦਮਾਲਾ ਸਾਹਿਬ ਵੀ ਖੋਲ੍ਹੋ। ਜੇਕਰ ਇਹ ਗੱਲਾਂ ਹੋ ਸਕਦੀਆਂ ਤਾਂ ਇਹ ਗੱਲਾਂ ਵੀ ਜ਼ਰੂਰ ਹੋ ਸਕਦੀਆਂ।
ਇਸ ਲਈ ਸਾਨੂੰ ਇਸ ਗੱਲਾਂ ਤੇ ਖਰੇ ਉਤਰਨਾ ਚਾਹੀਦਾ, ਉਸ ਬੱਚੀ ਦਾ ਸਾਥ ਦੇਣਾ ਚਾਹੀਦਾ। ਹਰਸਿਮਰਤ ਕੌਰ ਨੇ ਸੰਸਦ ਦੇ ਵਿੱਚ, ਲੋਕ ਸਭਾ ਦੇ ਵਿੱਚ ਇਹ ਮੁੱਦਾ ਜ਼ਰੂਰ ਰੱਖਿਆ ਕਿ ਉਸ ਕੁੜੀ ਨੂੰ ਪੇਪਰ ਦੇਣ ਤੋਂ ਮਨਾਹੀ ਕੀਤੀ ਗਈ ਹੈ, ਅਜਿਹੀ ਮਨਾਹੀਆਂ ਤੇ ਰੋਕ ਲਾਈ ਜਾਵੇ ਤੇ ਅਜਿਹੇ ਗੁਰਸਿੱਖ ਬੱਚਿਆਂ ਨੂੰ ਪੇਪਰ ਦਿੱਤਾ ਜਾਣ ਦੇ, ਅਜਿਹੇ ਗੁਰਸਿੱਖ ਬੱਚਿਆਂ ਨੂੰ ਪੇਪਰ ਦੇਣ ਤੋਂ ਕੋਈ ਵੀ ਮਨਾਹੀ ਨਾ ਹੋਵੇ, ਕਿਉਂਕਿ ਉਹ ਕੋਈ ਅਪਰਾਧ ਨਹੀਂ ਕਰ ਰਹੇ, ਉਹ ਆਪਣਾ ਧਰਮ ਨੂੰ ਸਹੀ ਤਰੀਕੇ ਦੇ ਨਾਲ ਅਪਣਾ ਰਹੇ ਹੈ ਤੇ ਲੋਕਾਂ ਨੂੰ ਵੀ ਉਸ ਦੇ ਵੱਲ ਅੱਗੇ ਵਧਣ ਦੀ ਪ੍ਰੇਰਣਾ ਦੇ ਰਹੇ ਹੈ। ਇਹ ਮੁੱਦਾ ਬਾਦਲ ਹਰਸਿਮਰਤ ਕੌਰ ਨੇ ਲੋਕ ਸਭਾ ਦੇ ਵਿੱਚ ਜ਼ਰੂਰ ਚੱਕਿਆ, ਚਾਹੇ ਉਹਨਾਂ ਦੀ ਪਾਰਟੀ ਅੱਜ ਥੋੜ੍ਹੀ ਡਾਊਨ ਤਾਂ ਆ ਗਈ, ਪਰ ਮੁੱਦਾ ਤਾਂ ਉਹਨਾਂ ਨੇ ਜ਼ਰੂਰ ਰੱਖਿਆ। ਸੁਖਬੀਰ ਬਾਦਲ ਨੇ ਵੀ ਪ੍ਰਧਾਨ ਮੰਤਰੀ ਪੀ ਐਮ ਮੋਦੀ ਨੂੰ ਚਿੱਠੀ ਲਿਖੀ ਹੈ ਇਸ ਬਾਰੇ, ਤੇ ਬਹੁਤ ਹੀ ਘੱਟ ਲੋਕ ਮਤਲਬ ਇਸ ਗੱਲ ਦੇ ਵਿੱਚ ਅੱਗੇ ਆਏ ਆ। ਮਤਲਬ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਸ ਗੱਲ ਦੇ ਵਿੱਚ ਅੱਗੇ ਆਉਣਾ ਚਾਹੀਦਾ ਸੀ ਤੇ ਜੇਕਰ ਉਸ ਕੁੜੀ ਦੇ ਵੱਲ ਸਰਕਾਰਾਂ ਧਿਆਨ ਦਿੰਦੀਆਂ ਤਾਂ ਉਸ ਕੁੜੀ ਦਾ ਪੇਪਰ ਦੁਬਾਰੇ ਹੋਣਾ ਚਾਹੀਦਾ, ਕਿਉਂਕਿ ਜੇਕਰ ਇੱਦਾਂ ਹੀ ਬੱਚਿਆਂ ਦੇ ਨਾਲ ਹੁੰਦਾ ਰਿਹਾ, ਜੇਕਰ ਉਹ ਕੁੜੀ ਆਪਣੀ ਇਸ ਗੱਲ ਨੂੰ ਸੀਰੀਅਸ ਲੈ ਜਾਂਦੀ ਅਤੇ ਕੋਈ ਪੁੱਠਾ ਕੰਮ ਕਰ ਲੈਂਦੀ, ਕੋਈ ਫਾਂਸੀ ਲਗਾ ਲੈਂਦੀ, ਕਿ ਇਸ ਦੀ ਜ਼ਿੰਮੇਵਾਰੀ ਕਿਸ ਦੀ ਹੋਣੀ ਸੀ? ਕਿਸ ਦੀ ਹੋਣੀ ਸੀ? ਸਰਕਾਰ ਦੀ, ਠੀਕ ਹੈ ਨਾ? ਉਸ ਤੋਂ ਬਾਅਦ ਕਿੰਨਾ ਜ਼ਿਆਦਾ ਮੁੱਦਾ ਭਖਣਾ ਸੀ। ਬੱਚੇ ਦਾ ਮਨ ਬਹੁਤ ਹੀ ਜ਼ਿਆਦਾ ਦੁਖੀ ਹੁੰਦਾ, ਕਿਉਂਕਿ ਸਾਲ ਦੋ ਸਾਲ ਮਿਹਨਤ ਕਰਨ ਤੋਂ ਬਾਅਦ ਜਦੋਂ ਉਸਨੂੰ ਇੱਕਦਮ ਕਮਰੇ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਤਾਂ ਮਨ ਤਾਂ ਦੁਖੀ ਹੁੰਦਾ, ਠੀਕ ਹੈ ਨਾ? ਉਹਦੀ ਇੰਨੀ ਜ਼ਿਆਦਾ ਮਿਹਨਤ, ਦਿਨ ਰਾਤ ਇੱਕ ਕੀਤਾ ਹੋਣਾ, ਰਾਤਾਂ ਦੀ ਨੀਂਦ ਗਵਾਈ ਹੋਣੀ। ਇਸ ਲਈ ਸਾਡਾ ਵੀ ਫਰਜ਼ ਬਣਦਾ ਕਿ ਉਸ ਕੁੜੀ ਦੇ ਹੱਕ 'ਚ ਬੋਲੀਏ ਤੇ ਉਹਦੇ ਨਾਲ ਖੜੀਏ। ਤੇ ਆਪਾਂ ਆਓ ਸਾਰੇ ਰਲ ਮਿਲ ਕੇ ਸਰਕਾਰਾਂ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਅਜਿਹਾ ਅੱਗੇ ਵਾਸਤੇ ਕੁਝ ਵੀ ਨਾ ਕੀਤਾ ਜਾਵੇ ਤੇ ਅਜਿਹੇ ਕੰਮਾਂ ਦੇ ਉੱਤੇ ਬਿਲਕੁਲ ਵੀ ਪਾਬੰਦੀ ਨਾ ਲਗਾਈ ਜਾਵੇ। ਜਿਹੜੇ ਗੁਰਸਿੱਖ ਹੈ ਉਹਨਾਂ ਨੂੰ ਪੇਪਰ ਦੇਣ ਦਾ ਪੂਰਾ ਅਧਿਕਾਰ ਹੈ, ਬਿਨਾਂ ਕਿਰਪਾਨ ਕੱਢਿਆਂ ਤੋਂ, ਬਿਨਾਂ ਕੜਾ ਕੱਢਿਆਂ ਤੋਂ, ਬਿਨਾਂ ਪੱਗ ਖੋਲ੍ਹਿਆਂ ਤੋਂ, ਬਿਨਾਂ ਦਮਾਲਾ ਸਾਹਿਬ ਖੋਲ੍ਹਿਆਂ ਤੋਂ। ਇਸ ਗੱਲ ਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਤੇ ਦੋਸਤੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ ਕਿ ਤੁਸੀਂ ਉਸ ਕੁੜੀ ਦੇ ਪੱਖ ਦੇ ਵਿੱਚ ਹੈਗੇ ਆ ਜਾਂ ਫਿਰ ਸਰਕਾਰਾਂ ਦੇ ਪੱਖ ਦੇ ਵਿੱਚ ਆ? ਕਿ ਤੁਹਾਨੂੰ ਕੀ ਕੁਝ ਸਹੀ ਲੱਗਦਾ, ਕੀ ਕੁਝ ਗਲਤ ਹੋਇਆ ਉਸ ਕੁੜੀ ਦੇ ਨਾਲ, ਕੀ ਕੁਝ ਠੀਕ ਹੋਇਆ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਤੇ ਇੱਕ ਵਾਰੀ ਫਿਰ ਤੋਂ, ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਆਏ ਆ, ਇੱਦਾਂ ਦੀ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਪਰਮਾਤਮਾ ਤੁਹਾਡੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰੇਗਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।